ਤੁਹਾਡੀ ਜਾਰੀ ਹੈ। ਕਿਤੇ ਨਾ ਕਿਤੇ 95 ਵਾਰਡਾਂ ਦਾ ਜ਼ਿਕਰ ਕੀਤਾ। ਅੱਜ aam admi party ਨੇ ਗਰੰਟੀਆਂ ਪੰਜ ਪੇਸ਼ ਕੀਤੀਆਂ ਨੇ। ਉਹ ਕਹਿੰਦੇ ਇਲੈਕਟ੍ਰਿਕ ਬੱਸਾਂ ਚਲਾਵਾਂਗੇ, ਬੁੱਢੇ ਨਾਲੇ ਨੂੰ ਅਸੀਂ ਸਾਫ਼ ਕਰਾਂਗੇ।
ਪਹਿਲੀਆਂ ਗਰੰਟੀਆਂ ਤਾਂ ਪੇਸ਼ ਕਰਦੇ ਨੇ, 3 ਸਾਲ ਹੋ ਗਏ ਉਹਨਾਂ ਦੀ ਸਰਕਾਰ ਹੈ। ਪਹਿਲੀਆਂ ਗਰੰਟੀਆਂ 1000 ਰੁਪਏ ਵਾਲੀ ਗਰੰਟੀ ਕਿੱਥੇ ਹੈ? 2500 ਰੁਪਇਆ ਪੈਨਸ਼ਨ ਕਿੱਥੇ ਹੈ? ਜਿਹੜਾ ਲਾਅ ਐਂਡ ਆਰਡਰ ਦੀ ਸਥਿਤੀ ਉਹ ਕਿੱਥੇ ਹੈ? ਪਹਿਲੀਆਂ ਗਰੰਟੀਆਂ ਤਾਂ ਪੂਰੀਆਂ ਨਹੀਂ ਹੋਈਆਂ। ਇਹਨਾਂ ਨੂੰ ਗਰੰਟੀਆਂ ਹੀ ਲੈ ਕੇ ਬੈਠਣੀਆਂ। ਜਿਸ ਪ੍ਰਕਾਰ ਦੇ ਇਹ ਗਰੰਟੀਆਂ ਤੇ ਗਰੰਟੀਆਂ ਤੇ ਗਰੰਟੀਆਂ, ਦਿੱਲੀ ਦੇ ਅੰਦਰ ਵੀ ਸਰਕਾਰ ਚਲੀ ਜਾਣੀ।
ਜੀ, ਕਿਸਾਨਾਂ ਨੂੰ ਲੈ ਕੇ ਤੁਹਾਡਾ ਕੀ ਕਹਿਣਾ ਜੀ? ਡੱਲੇਵਾਲ ਸਾਹਿਬ ਦੀ ਸਿਹਤ ਕਾਫੀ
ਦੇਖੋ, ਕਿਸਾਨ ਸ਼ਾਂਤੀਪੂਰਵਕ ਤਰੀਕੇ ਨਾਲ ਆਪਦਾ ਪ੍ਰਦਰਸ਼ਨ ਕਰ ਰਹੇ ਸੀ, ਉਹ ਦਿੱਲੀ ਜਾ ਰਹੇ ਸੀ, ਕਿਉਂ ਰੋਕਿਆ ਜਾ ਰਿਹਾ ਉਹਨਾਂ ਨੂੰ? ਅੱਜ ਇਹ ਹਾਲਾਤ ਹੋ ਗਏ ਨੇ ਕਿ ਡੱਲੇਵਾਲ ਸਾਹਿਬ ਨੂੰ ਮਰਨ ਵਰਤ ਤੇ ਬੈਠਣਾ ਪਿਆ। ਦੋਨੇ ਸਰਕਾਰਾਂ ਜ਼ਿੰਮੇਦਾਰ ਹੈ, ਕੇਂਦਰ ਦੀ ਸਰਕਾਰ ਤੇ ਪੰਜਾਬ ਸਰਕਾਰ। ਕੀ ਪੰਜਾਬ ਦੇ ਕਿਸਾਨ 131 ਜਾਂ 150 ਲੋਕ ਕੀ ਦਿੱਲੀ ਨਹੀਂ ਜਾ ਸਕਦੇ? ਦਿੱਲੀ ਕਿਸੇ ਦੀ ਬਾਪ ਦੀ ਹੈ? ਸੋ ਇਹਦੇ ਗੁਨੇਗਾਰ ਦੋਵੇਂ ਸਰਕਾਰਾਂ। ਹਜੇ ਤੱਕ ਕਿਸੇ ਸਰਕਾਰ ਵੱਲੋਂ ਇਹ ਉਪਰਾਲਾ ਨਹੀਂ ਹੋਇਆ ਕਿ ਡੱਲੇਵਾਲ ਸਾਹਿਬ ਨਾਲ ਬੈਠ ਕੇ ਗੱਲਬਾਤ ਕਰ ਲਈ ਜਾਵੇ।
ਲੱਗਦਾ ਜੀ ਕਿਤੇ ਨਾ ਕਿਤੇ ਕੇਂਦਰ ਸਰਕਾਰ ਨੂੰ ਦਖਲਅੰਦਾਜ਼ੀ ਦੇ ਕੇ ਜਿਹੜਾ
ਮੈਂ ਕਿਹਾ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਇਸ ਮਾਮਲੇ ਤੇ ਇਕੱਠੀਆਂ ਹੈ ਕਿ ਕਿਸਾਨਾਂ ਦੀ ਦੁਰਦਸ਼ਾ ਕਰਨੀ ਹੈ ਔਰ ਪੁੱਛਣਾ ਨਹੀਂ ਹੈ ਕਿਸਾਨਾਂ ਨੂੰ ਔਰ ਕਿਸਾਨਾਂ ਦਾ ਮਾੜਾ ਹਾਲ ਕਰਨਾ। ਆਪਣੀ ਇੱਥੇ ਕੌਂਸਲ ਬਣਾਏਗੀ ਤੇ ਮੇਅਰ ਸਾਡਾ ਬਣੇਗਾ, ਇਹ ਮੈਂ ਉਮੀਦ ਕਰਦਾ।
ਵੜਿੰਗ ਸਾਹਿਬ, ਲੁਧਿਆਣਾ ਦੇ ਵਿੱਚ ਅੱਜ ਤੁਸੀਂ ਲਗਾਤਾਰ ਕੰਪੇਨਿੰਗ ਕਰ ਰਹੇ ਹੋ, ਕਿਸ ਤਰੀਕੇ ਦਾ ਹੁੰਗਾਰਾ ਮਿਲ ਰਿਹਾ?
ਮੈਨੂੰ ਲੱਗਦਾ ਚੰਗਾ ਹੁੰਗਾਰਾ ਜੀ, ਸਾਰੇ ਇਕਜੁੱਟਤਾ ਦਿਖਾ ਕੇ ਪਾਰਟੀ ਵਾਸਤੇ ਤੇ ਆਪਦੇ ਉਮੀਦਵਾਰਾਂ ਵਾਸਤੇ ਪ੍ਰਚਾਰ ਕਰ ਰਹੇ ਹੈ ਔਰ ਮੈਨੂੰ ਪੂਰੀ ਉਮੀਦ ਹੈ ਕਿ ਪਹਿਲਾਂ ਵੀ ਸਾਡਾ ਮੇਅਰ ਬਣਿਆ ਰਿਹਾ, ਇਸ ਵਾਰੀ ਵੀ ਕਾਂਗਰਸ ਪਾਰਟੀ ਦਾ ਮੇਅਰ ਬਣੇਗਾ।
ਸਰ, ਲੋਕ ਲਗਾਤਾਰ ਜਿਹੜੀ ਵਿਰੋਧੀ ਪਾਰਟੀਆਂ ਸਵਾਲ ਚੱਕ ਰਹੀਆਂ ਸੀ ਕਿ raja warring ਜਿਹੜੇ ਨੇ ਐਮਪੀ ਬਣਨ ਤੋਂ ਬਾਅਦ ਲਗਾਤਾਰ ਗਾਇਬ ਨੇ ਲੁਧਿਆਣਾ ਤੋਂ।
ਦੇਖੋ, ਇਹ ਤਾਂ ਤੁਸੀਂ ਦੱਸ ਦਿਓ ਵੀ ਮੈਂ ਗਾਇਬ ਰਿਹਾ ਕਿ ਮੈਂ ਆਉਂਦਾ ਰਿਹਾ, ਪਰ ਹਾਂ, ਬਹੁਤ ਸਾਰੀ ਹਾਜ਼ਰੀ ਕਈ ਵਾਰੀ ਇਸ ਕਰਕੇ ਵੀ ਨਹੀਂ ਲੱਗ ਰਹੀ ਕਿਉਂਕਿ ਪਾਰਲੀਮੈਂਟ ਦੇ ਚੁਣਾਵ ਤੋਂ ਬਾਅਦ ਬਾਈ ਇਲੈਕਸ਼ਨ ਜਲੰਧਰ, ਫਿਰ ਚਾਰ ਬਾਈ ਇਲੈਕਸ਼ਨ, ਫਿਰ ਹਰਿਆਣਾ ਦੀ ਚੋਣ, ਹੋਰ ਵੀ ਬਹੁਤ ਸਾਰੀਆਂ ਜ਼ਿੰਮੇਵਾਰੀਆਂ। ਲੇਕਿਨ ਅੱਜ ਤੋਂ ਪਹਿਲਾਂ ਕੋਈ ਮੈਂਬਰ ਆਫ ਪਾਰਲੀਮੈਂਟ ਇਸ ਤਰ੍ਹਾਂ ਗਲੀਆਂ ਦੇ ਵਿੱਚ ਆਪਦੇ ਕੌਂਸਲ ਦੇ ਵਾਸਤੇ, ਇਹ ਕੌਂਸਲਰਾਂ ਵਾਸਤੇ ਵੋਟਾਂ ਮੰਗਣ ਨਹੀਂ ਆਇਆ। raja warring ਅੱਜ ਮੇਰੀ ਧਰਮ ਪਤਨੀ, ਅਸੀਂ ਹਮੇਸ਼ਾ ਜਦੋਂ ਕਦੇ ਲੋੜ ਪਈ ਹੈ, ਅਸੀਂ ਹਮੇਸ਼ਾ ਨਾਲ ਖੜੇ ਤੇ ਖੜੇ ਰਵਾਂਗੇ।
ਸਰ, ਕਿਸਾਨਾਂ ਦਾ ਸਭ ਤੋਂ ਵੱਡਾ ਮੁੱਦਾ ਇਸ ਸਮੇਂ ਕਹਿੰਦਾ ਡੱਲੇਵਾਲ ਸਾਹਿਬ ਦੀ ਕਹਿੰਦੇ ਸਿਹਤ ਖਰਾਬ ਹੈ ਕਾਫੀ ਜ਼ਿਆਦਾ।
ਹਾਂਜੀ, ਹੁਣ ਡੱਲੇਵਾਲ ਸਾਹਿਬ ਨੂੰ ਮੈਂ ਇੱਕ ਅੱਧੇ ਦਿਨ ਚ ਡੱਲੇਵਾਲ ਸਾਹਿਬ ਨੂੰ ਮਿਲਣ ਵੀ ਜਾਵਾਂਗੇ। ਬਿਲਕੁਲ, ਇਹ ਕਿਸਾਨਾਂ ਦੀ ਜਿਹੜੇ ਹਾਲਾਤ ਖਰਾਬ ਹੈ, ਇਹ ਦੋਵੇਂ ਸਰਕਾਰਾਂ ਦੀ ਜ਼ਿੰਮੇਵਾਰੀ ਬਣਦੀ ਸੀ ਕਿ ਇਸ ਤਰ੍ਹਾਂ ਨਾ ਹੁੰਦਾ। ਉਹ ਸ਼ਾਂਤਪੂਰਵਕ ਪ੍ਰਦਰਸ਼ਨ ਕਰਨ ਵਾਸਤੇ ਦਿੱਲੀ ਜਾ ਰਹੇ ਸੀ, ਉਹਨਾਂ ਨੂੰ ਰੋਕਿਆ ਗਿਆ ਔਰ ਉਹ ਮਰਨ ਵਰਤ ਤੇ ਬੈਠੇ ਆ। ਅਗਰ ਡੱਲੇਵਾਲ ਸਾਹਿਬ ਨੂੰ ਕੁਝ ਹੋਇਆ ਤਾਂ ਇਹ ਦੋਨੇ ਸਰਕਾਰਾਂ, ਬੀਜੇਪੀ ਸਰਕਾਰ ਤੇ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ।
ਸਰ, ਬੁੱਢੇ ਦਰਿਆ ਨੂੰ ਲੈ ਕੇ ਕਿੱਦਾਂ ਦੇਖੋਗੇ? ਲਗਾਤਾਰ ਧਰਨੇ ਪ੍ਰਦਰਸ਼ਨ ਚੱਲ ਰਹੇ ਨੇ।
ਇਹ ਦਰਿਆ ਨੂੰ ਲੈ ਕੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਮੈਂ ਪੱਤਰ ਲਿਖਿਆ। ਆਉਣ ਵਾਲੇ ਦਿਨਾਂ 'ਚ ਅਸੀਂ ਦੇਸ਼ ਦੇ ਪ੍ਰਧਾਨ ਮੰਤਰੀ ਤੋਂ ਸਮਾਂ ਲੈ ਕੇ, ਕਿਉਂਕਿ ਵੱਡਾ ਮਸਲਾ ਹੈ, ਇਹ ਦੇਸ਼ ਦੇ ਪ੍ਰਧਾਨ ਮੰਤਰੀ ਦੀ ਇੰਟਰਵੈਂਸ਼ਨ ਤੋਂ ਬਿਨਾਂ ਇਹ ਮਸਲਾ ਹੱਲ ਹੋਣਾ ਨਾਮੁਮਕਿਨ ਹੈ। ਇਸ ਕਰਕੇ ਅਸੀਂ ਆਉਣ ਵਾਲੇ ਸਮੇਂ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਇਸ ਮਸਲੇ ਤੇ ਮਿਲਾਂਗੇ।